ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਹੁਣੇ-ਹੁਣੇ ਕੈਨੇਡਾ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ। ਜੀ ਹਾਂ, ਪੰਜਾਬ ਤੋਂ ਕੈਨੇਡਾ ਦੇ ਵਿੱਚ ਸਟੂਡੈਂਟ ਵੀਜ਼ਾ ਦੇ ਉੱਤੇ ਗਏ ਹੋਏ ਪੰਜਾਬੀ ਨੌਜਵਾਨ ਨੂੰ ਕੀਤਾ ਹੈ ਗ੍ਰਿਫਤਾਰ ਤੇ ਹੋਈ ਹੈ ਗਿਆਰਾਂ ਸਾਲ ਦੀ ਕੈਦ। ਮਾਮਲਾ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ। ਮਿਲੀ ਜਾਣਕਾਰੀ ਦੇ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਪੰਜਾਬੀ ਨੌਜਵਾਨ ਜਿਸ ਦਾ ਨਾਮ ਜਤਿੰਦਰਪਾਲ ਸਿੰਘ ਦੱਸਿਆ ਜਾ ਰਿਹਾ ਹੈ, ਸੋ ਉਹ ਕੈਨੇਡਾ ਦੇ ਵਿੱਚ ਸਟੂਡੈਂਟ ਵੀਜ਼ਾ ਦੇ ਉੱਤੇ ਜਾਣ ਦਾ ਚਾਹਵਾਨ ਸੀ। ਸੋ ਇਸੇ ਦੌਰਾਨ ਉਸ ਦੇ ਮਾਤਾ-ਪਿਤਾ ਦੇ ਵੱਲੋਂ ਉਸ ਨੂੰ ਇੱਕ ਸਾਲ ਦੀ ਫੀਸ ਅਦਾ ਕਰਕੇ ਕੈਨੇਡਾ ਦੇ ਵਿੱਚ ਸਟੂਡੈਂਟ ਵੀਜ਼ਾ ਦੇ ਉੱਤੇ ਭੇਜ ਦਿੱਤਾ। ਇਸ ਤੋਂ ਬਾਅਦ ਜਤਿੰਦਰਪਾਲ ਸਿੰਘ ਨੇ ਕੈਨੇਡਾ ਦੇ ਓਂਟਾਰੀਓ ਸ਼ਹਿਰ ਦੀ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਿਆ ਤੇ ਇਸ ਤੋਂ ਬਾਅਦ ਉੱਥੇ ਹੀ ਉਹ ਪੜ੍ਹਾਈ ਕਰਨ ਲੱਗਾ। ਇੱਕ ਸਾਲ ਦੀ ਸਟੱਡੀ ਪੂਰੀ ਕਰਨ ਤੋਂ ਬਾਅਦ ਦੂਜੇ ਸਾਲ ਦੀ ਫੀਸ ਨਾ ਹੋਣ ਦੇ ਕਾਰਨ ਉਹ ਨਸ਼ਾ ਵੇਚਣ ਦੇ ਧੰਦੇ ਦੇ ਵਿੱਚ ਆ ਗਿਆ। ਸੋ ਨਸ਼ਾ ਵੇਚ ਕੇ ਹੀ ਉਸ ਦੇ ਵੱਲੋਂ ਆਪਣੀ ਸਟੱਡੀ ਵੀਜ਼ੇ ਦੀ ਜਿਹੜੀ ਅਗਲੇ ਸਾਲ ਦੀ ਫੀਸ ਸੀ, ਉਸ ਨੂੰ ਅਦਾ ਕਰਨ ਦਾ ਫੈਸਲਾ ਕੀਤਾ ਗਿਆ। ਅਦਾਲਤ ਦੇ ਵਿੱਚ ਪੇਸ਼ ਦਲੀਲਾਂ ਦੇ ਮੁਤਾਬਕ ਜਤਿੰਦਰਪਾਲ ਸਿੰਘ ਨੂੰ ਥੋੜ੍ਹੇ ਸਮੇਂ ਦੇ ਵਿੱਚ ਹੀ ਵੱਧ ਕਮਾਈ ਕਰਨ ਦਾ ਤਰੀਕਾ ਉਸ ਦੇ ਦੋਸਤਾਂ ਨੇ ਹੀ ਦੱਸਿਆ ਸੀ। ਕੋਕੇਨ, ਇਸ ਤੋਂ ਇਲਾਵਾ ਫੈਂਟਾਲਿਨ ਵਿਕਰੀ ਉਸ ਦੀ ਮਕਸਦ ਬਣ ਗਈ ਸੀ। ਜੁਲਾਈ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਡਰੱਗ ਮਾਫੀਆ ਨੇ ਜਤਿੰਦਰਪਾਲ ਸਿੰਘ ਨੂੰ ਸਸਕਾਚਵਨ ਭੇਜ ਦਿੱਤਾ, ਪਰ ਉਸ ਵੇਲੇ ਤੱਕ ਪੁਲਿਸ ਦੀਆਂ ਨਜ਼ਰਾਂ ਦੇ ਵਿੱਚ ਉਹ ਪੂਰੀ ਤਰ੍ਹਾਂ ਆ ਚੁੱਕਾ ਸੀ। ਜਤਿੰਦਰਪਾਲ ਸਿੰਘ ਨਹੀਂ ਜਾਣਦਾ ਸੀ ਕਿ ਪੁਲਿਸ ਉਸ ਦੀ ਇੱਕ ਇੱਕ ਹਰਕਤ ਦੇ ਉੱਤੇ ਨਜ਼ਰ ਰੱਖ ਰਹੀ ਹੈ। ਸਸਕਾਚਵਨ ਪੁੱਜਣ ਮਗਰੋਂ ਚਾਰ ਹਫ਼ਤੇ ਡਰੱਗ ਵੇਚਣ ਦਾ ਸਿਲਸਿਲਾ ਉਸ ਦੇ ਵੱਲੋਂ ਇਸੇ ਤਰ੍ਹਾਂ ਹੀ ਜਾਰੀ ਰੱਖਿਆ ਗਿਆ। ਇਸੇ ਦੌਰਾਨ ਪੁਲਿਸ ਨੇ ਉਸ ਨੂੰ ਅੱਧਾ ਕਿਲੋ ਕੋਕੇਨ ਸਮੇਤ ਅਤੇ ਦੋ ਕਿਲੋ ਹੋਰ ਨਸ਼ਿਆਂ ਸਮੇਤ ਕਾਬੂ ਕਰ ਲਿਆ। ਇਸ ਤੋਂ ਇਲਾਵਾ ਸਸਕਾਟੂਨ ਪੁਲਿਸ ਨੇ ਜਤਿੰਦਰਪਾਲ ਦੇ ਕੋਲੋਂ ਸਤੱਤਰ ਹਜ਼ਾਰ ਡਾਲਰ ਤੋਂ ਵੱਧ ਦੀ ਨਕਦ ਰਕਮ ਵੀ ਬਰਾਮਦ ਕਰ ਲਈ। ਸਸਕਾਟੂਨ ਪ੍ਰੋਵਿੰਸ਼ੀਅਲ ਕੋਰਟ ਦੀ ਜੱਜ ਲੀਜ਼ਾ ਵਾਟਸਨ ਨੇ ਅੱਜ ਹੁਣ ਜਤਿੰਦਰਪਾਲ ਸਿੰਘ ਨੂੰ ਸਜ਼ਾ ਦਾ ਐਲਾਨ ਕਰ ਦਿੱਤਾ ਹੈ ਤੇ ਪੁਲਿਸ ਦੇ ਵੱਲੋਂ ਬਰਾਮਦ ਨਸ਼ਿਆਂ ਦੀ ਮਿਕਦਾਰ, ਨਕਦ ਰਕਮ ਅਤੇ ਹੋਰ ਵੇਰਵਿਆਂ ਤੋਂ ਬਿਲਕੁਲ ਸਪਸ਼ਟ ਹੋ ਜਾਂਦਾ ਹੈ ਕਿ ਜਤਿੰਦਰਪਾਲ ਸਿੰਘ ਵੱਡੇ ਪੱਧਰ ਦੇ ਉੱਤੇ ਨਸ਼ਾ ਤਸਕਰੀ ਦਾ ਧੰਦਾ ਚਲਾ ਰਿਹਾ ਸੀ। ਸੋ ਹੁਣ ਉਸ ਨੂੰ ਗਿਆਰਾਂ ਸਾਲਾਂ ਦੀ ਕੈਦ ਹੋ ਗਈ ਹੈ। ਇਸ ਤੋਂ ਬਾਅਦ ਉਸ ਨੂੰ ਕੈਨੇਡਾ ਤੋਂ ਡਿਪੋਰਟ ਵੀ ਕਰ ਦਿੱਤਾ ਜਾਵੇਗਾ।